ਤੇ ਹੁਣ ਆਪਾਂ ਕਿਹੜੇ ਮਸਾਲੇ ਕਿੰਨੇ ਕਿੰਨੇ ਲੈਣੇ, ਉਹ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਇਹ ਦੇਖੋ, ਇਹ ਸਭ ਤੋਂ ਪਹਿਲਾਂ ਆਪਾਂ ਇਹ ਲੈਣੀ ਹੈ ਜਾਵਿਤਰੀ। ਇਹ ਦੇਖੋ, ਇਹਨੇ ਉਹ ਇਹਨੂੰ ਅਜਵੈਨ ਨੂੰ ਮਸਾਲੇ ਦੇ ਵਿੱਚ ਨਹੀਂ ਲੈਂਦੇ। ਇਹ ਵੀ ਸਿਰਫ ਆਪਾਂ 10 ਗ੍ਰਾਮ ਤਾਂ ਲੈ ਰਹੇ ਹਾਂ ਵੀ ਇਹ ਜਿਹੜਾ ਅਜਵੈਨ ਆ, ਇਹ ਜਿਹੜੀ ਪਿੱਤਨਾਸ਼ਕ ਆ ਆਊਗੀ। ਤੇ ਇਹ ਜਿਹੜੀ ਛੋਟੀ ਇਲਾਚੀ ਹੈ ਜੀ, ਇਹ ਦਮਾ, ਜਿਵੇਂ ਬਵਾਸੀਰ ਵਰਗੀਆਂ ਬਿਮਾਰੀਆਂ ਨੂੰ ਤੇ ਜਿਵੇਂ ਕਈਆਂ ਨੂੰ ਪਿਸ਼ਾਬ 'ਚ ਜਲਨ ਹੁੰਦੀ ਹੈ ਨਾ, ਪਿਸ਼ਾਬ ਕਰਨ ਲੱਗਿਆਂ ਜਲਨ ਹੁੰਦੀ ਹੈ, ਤੇ ਉਹਨਾਂ ਨੂੰ ਵੀ ਹਰੀ ਇਲਾਚੀ ਠੀਕ ਕਰਦੀ ਆ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਵਾਲੀ ਵੀਡੀਓ ਜੀ ਲੈ ਕੇ ਆਏ ਜੀ ਆਪਾਂ ਸਬਜ਼ੀ ਵਾਲਾ ਗਰਮ ਮਸਾਲਾ। ਹੁਣ ਤੁਸੀਂ ਕਹੋਗੇ ਵੀ ਉਧਰ ਇੰਨੀ ਗਰਮੀ ਤੇ ਉਧਰੋਂ ਗਰਮ ਮਸਾਲੇ ਦੀ ਗੱਲ ਕਰ ਰਹੇ ਹਾਂ ਆਪਾਂ। ਦੇਖੋ, ਜਿਵੇਂ ਲੋਹੇ ਨੂੰ ਲੋਹਾ ਕੱਟਦਾ ਵਾ, ਇਦਾਂ ਗਰਮ ਮਸਾਲੇ ਦੀ ਵੀ ਕਈ ਲੋਕ ਪਤਾ ਕੀ ਕਰਦੇ, ਗਰਮੀਆਂ ਜਾ ਕੇ ਅਸਲੋਂ ਹੀ ਛੱਡ ਦਿੰਦੇ ਨੇ ਗਰਮ ਮਸਾਲਾ ਪਾਉਣਾ ਸਬਜ਼ੀ ਦੇ ਵਿੱਚ, ਕਿਸੇ ਵੀ ਚੀਜ਼ ਦੇ ਵਿੱਚ ਇਸਤੇਮਾਲ ਕਰਨਾ ਬੰਦ ਕਰ ਦਿੰਦੇ ਨੇ। ਗਰਮ ਮਸਾਲੇ ਦੀ ਵੀ ਆਪਾਂ ਨੂੰ ਉਨੀ ਹੀ ਜ਼ਰੂਰਤ ਆ ਜਿੰਨੀ ਕਿ ਹੋਰ ਚੀਜ਼ਾਂ ਦੀ ਜ਼ਰੂਰਤ ਆ। ਜਿਵੇਂ ਕਿ ਆਪਣੀ ਬਾਡੀ ਦੇ ਅੰਦਰ ਤਿੰਨ ਦੋਸ਼ ਹੁੰਦੇ ਨੇ, ਵਾਤ, ਪਿੱਤ, ਕਫ। ਇਹ ਜੇ ਆਪਣੇ ਕੰਟਰੋਲ ਦੇ ਵਿੱਚ ਰਹਿਣ ਤੇ ਆਪਣੀ ਬਾਡੀ ਜਿਹੜੀ ਹੈ ਬਿਲਕੁਲ ਠੀਕ ਰਹਿੰਦੀ ਹੈ, ਤੇ ਇਹੀ ਤਿੰਨੇ ਜੇ ਵਿਗੜ ਜਾਣ ਤੇ ਆਪਣੀ ਬਾਡੀ ਜਿਹੜੀ ਖਰਾਬ ਹੋ ਜਾਂਦੀ ਹੈ। ਇੱਕ ਵੀ ਵਿਗੜ ਜੇ ਤਾਂ ਵੀ ਆਪਣੀ ਬਾਡੀ ਨੂੰ ਕੋਈ ਨਾ ਕੋਈ ਪ੍ਰੋਬਲਮ ਹੋ ਜਾਂਦੀ ਆ। ਸੋ ਇਹਨੂੰ ਕੰਟਰੋਲ ਕਰਨ ਵਾਸਤੇ ਆਪਾਂ ਨੂੰ ਗਰਮ ਮਸਾਲੇ ਦੀ ਇਸਤੇਮਾਲ ਕਰਨਾ ਹੀ ਪੈਂਦਾ ਹੈ, ਚਾਹੇ ਤੁਸੀਂ ਥੋੜਾ ਇਸਤੇਮਾਲ ਕਰੋ ਪਰ ਕਰੋ ਜ਼ਰੂਰ। ਤੇ ਇਹਨੂੰ ਗਰਮ ਮਸਾਲੇ ਨੂੰ ਕਿਸ ਤਰ੍ਹਾਂ ਤਿਆਰ ਕਰਨਾ ਵਾ ਘਰ ਦੇ ਵਿੱਚ, ਉਹ ਵੀ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਬਾਕੀ ਜ਼ਿਆਦਾਤਰ ਰਿਕੁਐਸਟ ਆ ਰਹੀ ਸੀ, ਜਿਵੇਂ ਤੁਹਾਨੂੰ ਪਤਾ ਕਿ ਆਪਾਂ ਵੜੀਆਂ, ਪਾਪੜ, ਅਚਾਰ ਵਗੈਰਾ ਦਾ ਜਿਹੜਾ ਬਿਜ਼ਨਸ ਕਰਦੇ ਆ, ਆਪਾਂ ਘਰ ਦੇ ਵਿੱਚ ਤਿਆਰ ਕਰਦੇ ਆ ਤੇ ਭੈਣਾਂ ਮੰਗਾਉਂਦੀਆਂ ਨੇ। ਸੋ ਕਈ ਭੈਣਾਂ ਨੇ ਸਾਡੇ ਕੋਲ ਨਾ ਗਰਮ ਮਸਾਲਾ ਵੀ ਮੰਗਾਇਆ ਤੇ ਕਈਆਂ ਦੇ ਇਹ ਸਵਾਲ ਆਉਂਦੇ ਨੇ ਮੈਨੂੰ ਕਿ ਮੈਡਮ, ਇਹ ਗਰਮ ਮਸਾਲਾ ਅਸੀਂ ਹੁਣ ਗਰਮੀਆਂ ਦੇ ਵਿੱਚ ਵਰਤ ਸਕਦੇ ਹਾਂ ਤੇ ਕੀ ਇਹਦੇ ਵਿੱਚ ਕੀ ਕੀ ਤੁਸੀਂ ਪਾਇਆ ਹੁੰਦਾ ਵਾ? ਜ਼ਿਆਦਾਤਰ ਕਈਆਂ ਨੂੰ ਵਿਸ਼ਵਾਸ ਨਹੀਂ ਹੁੰਦਾ, ਕਹਿਣਗੇ ਮੈਡਮ ਜੋ ਤੁਸੀਂ ਵਿਖਾਇਆ ਸੀ ਵੀਡੀਓ 'ਚ ਉਹੀ ਹੋਊਗਾ। ਆਪਾਂ ਇਹ ਤੁਹਾਨੂੰ ਦੱਸ ਦਿੰਦੇ ਆ ਵੀ ਤੁਸੀਂ ਇਹਨੂੰ ਘਰੇ ਤਿਆਰ ਕਰ ਸਕਦੇ ਹੋ, ਕਿਸ ਤਰ੍ਹਾਂ ਕਰਨਾ ਵਾ। ਜੇ ਤੁਸੀਂ ਸਾਡੇ ਕੋਲ ਮੰਗਾਉਣਾ, ਉਹ ਵੀ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ ਆਪਾਂ ਕਿਹੜਾ ਕਿਹੜਾ ਮਸਾਲਾ ਕਿੰਨਾ ਕਿੰਨਾ ਪਾਇਆ ਵਾ। ਉਸੇ ਤਰ੍ਹਾਂ ਤੁਸੀਂ ਸਾਡੇ ਕੋਲ ਆਰਡਰ ਦੇ ਕੇ ਮੰਗਾ ਸਕਦੇ ਹੋ। ਸਾਨੂੰ ਆਰਡਰ ਦੇਣ ਵਾਸਤੇ ਜਿਹੜਾ ਵੀਡੀਓ ਦੇ ਵਿੱਚ ਨੰਬਰ ਚੱਲਦਾ ਪਿਆ, ਤੁਸੀਂ ਇੱਥੇ ਸਾਨੂੰ ਫੋਨ ਕਰਕੇ, ਚਾਹੇ ਉਹ ਪਾਪੜ ਹੋਣ, ਵੜੀਆਂ ਹੋਵੇ, ਅਚਾਰ ਹੋਵੇ, ਚਾਹੇ ਕਿ ਅਨਾਰਦਾਨਾ, ਸੁੱਕੀ ਮੇਥੀ ਹੋਵੇ, ਇਹ ਜਿਹੜਾ ਗਰਮ ਮਸਾਲਾ, ਵੇਸਣ, ਆਟਾ, ਹਰ ਇੱਕ ਚੀਜ਼ ਜਿਹੜੀ ਆਪਾਂ ਘਰੇ ਦੇਸੀ ਤਰੀਕੇ ਨਾਲ ਜਿਹੜੀਆਂ ਦੇਸੀ ਚੀਜ਼ਾਂ ਉਹ ਆਪਾਂ ਤਿਆਰ ਕਰਦੇ ਹਾਂ, ਤਾਂ ਤੁਸੀਂ ਸਾਨੂੰ ਉਹ ਆਪਣਾ ਆਰਡਰ ਦੇ ਕੇ ਮੰਗਵਾ ਸਕਦੇ ਹੋ। ਗੱਲ ਕਰੀਏ ਆਪਾਂ ਗਰਮ ਮਸਾਲੇ ਦੀ, ਗਰਮ ਮਸਾਲੇ ਦੇ ਵਿੱਚ ਇਹੋ ਜਿਹੇ ਮਸਾਲੇ ਨੇ ਕਿ ਜਿਹੜੇ ਆਪਣੇ ਵਾਤ, ਪਿੱਤ, ਕਫ ਨੂੰ ਠੀਕ ਕਰਦੇ ਨੇ, ਕੰਟਰੋਲ ਦੇ ਵਿੱਚ ਰੱਖਦੇ ਨੇ। ਤੇ ਇਹਦੇ ਵਿੱਚ ਮਾਤਰਾ ਕਿੰਨੀ ਕਿੰਨੀ ਪਾਉਣੀ ਆ, ਕਿਸ ਤਰ੍ਹਾਂ ਇਹਨੂੰ ਤਿਆਰ ਕਰਨਾ ਵਾ, ਕਿਉਂਕਿ ਅੱਜ ਕੱਲ੍ਹ ਲੋਕੀ ਕੀ ਕਰਦੇ ਨੇ, ਬਾਜ਼ਾਰੋਂ ਪੀਸਿਆ ਪਸਾਇਆ ਲੈ ਆਉਂਦੇ ਨੇ, ਉਹਦੀ ਕੋਈ ਗਰੰਟੀ ਨਹੀਂ ਹੈ ਕਿ ਤੁਸੀਂ ਉਹਦੇ ਵਿੱਚ ਉਹਨਾਂ ਨੇ ਕੀ ਪਾਇਆ ਹੋਵੇ, ਕੀ ਨਾ ਪਾਇਆ ਹੋਵੇ, ਹਨਾ, ਕਿੰਨੇ ਮਸਾਲੇ ਉਹਨਾਂ ਲੈਵਲ ਕਰਕੇ ਪਾਏ ਕਿ ਨਹੀਂ ਪਾਏ। ਬਾਕੀ ਜੇ ਤੁਸੀਂ ਕਹੋ ਵੀ ਅਸੀਂ ਸਾਬਤ ਲੈ ਕੇ ਆਉਂਦੇ ਆ, ਸਾਬਤ ਦੇ ਵਿੱਚ ਵੀ ਜਿਹੜੇ ਜਿਹੜੇ ਮਸਾਲੇ ਆਪਾਂ ਤੁਹਾਨੂੰ ਦੱਸੇ ਆ, ਜੇ ਉਹ ਮਸਾਲੇ ਹੈਗੇ ਨੇ ਤੇ ਬਿਲਕੁਲ ਠੀਕ ਆ, ਜੇਕਰ ਨਹੀਂ ਤੇ ਪਲੀਜ਼ ਤੁਸੀਂ ਉਹ ਵੀਡੀਓ ਵੇਖ ਕੇ ਦੁਬਾਰਾ ਜਦੋਂ ਮਸਾਲਾ ਬਾਜ਼ਾਰ ਤੋਂ ਲਿਆਓ ਤੁਸੀਂ ਸਾਬਤ, ਤੇ ਉਹਦੇ ਵਿੱਚ ਉਹ ਮਸਾਲੇ ਜ਼ਰੂਰ ਪਵਾਇਆ ਕਰੋ। ਦੂਸਰੀ ਗੱਲ ਵੀ ਲੋਕ ਮਸਾਲਾ ਲੈ ਆਉਂਦੇ ਨੇ, ਆਮ ਹੀ ਤੁਸੀਂ ਦੇਖਿਆ ਹੋਊਗਾ, ਮਿਰਚਾਂ ਹੋਣ, ਲਾਲ ਮਸਾਲਾ ਹੋਵੇ, ਕੁਛ ਵੀ ਚੀਜ਼ ਆ, ਬਾਹਰ ਦੁਕਾਨਾਂ ਦੇ ਉੱਤੇ ਉੱਦਾਂ ਬੋਰੀਆਂ ਦੇ ਵਿੱਚ ਭਰਿਆ ਹੁੰਦਾ ਤੇ ਕਿੰਨੀ ਡਸਟ ਉੱਡਦੀ ਆ। ਉੱਦਾਂ ਹੀ ਆਪਾਂ ਮਾਰਕੀਟ ਤੋਂ ਲੈ ਕੇ ਆ ਜਾਂਦੇ ਹਾਂ, ਉਹਨੂੰ ਧੁੱਪ ਲਵਾ ਕੇ ਆਪਾਂ ਉਹ ਹੀ ਸੁਕਾ ਲੈਂਦੇ ਹਾਂ। ਪਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜਾ ਕਿਹੜਾ ਮਸਾਲਾ ਤੁਸੀਂ ਉਹਦੇ ਵਿੱਚ ਵਾਸ਼ ਵੀ ਕਰ ਸਕਦੇ ਹੋ। ਜਿਹੜਾ ਨਹੀਂ ਵਾਸ਼ ਕਰ ਸਕਦੇ, ਉਹਨੂੰ ਤੁਸੀਂ ਸੂਤੀ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਥੋੜ੍ਹਾ ਗਿੱਲਾ ਜਿਹਾ ਕਰਕੇ ਉਹਨਾਂ ਸਾਫ਼ ਕਰ ਸਕਦੇ ਹੋ, ਤਾਂ ਕਿ ਜਿਹੜੀ ਉਹਦੇ ਉੱਪਰ ਡਸਟ ਲੱਗੀ ਆ ਉਹ ਸਾਫ਼ ਹੋ ਜਾਵੇ। ਇਹ ਇਸ ਤਰ੍ਹਾਂ ਅਸੀਂ ਆਪਣੇ ਘਰੇ ਜਿਵੇਂ ਮਸਾਲਾ ਤਿਆਰ ਕਰਦੇ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਜਿਹੜਾ ਆਪਾਂ ਤੁਹਾਨੂੰ ਭੇਜਾਂਗੇ ਵੀ ਮਸਾਲਾ ਤਿਆਰ ਕਰਕੇ, ਉਹ ਵੀ ਇਸੇ ਤਰ੍ਹਾਂ ਅਸੀਂ ਤਿਆਰ ਕਰਾਂਗੇ। ਜਿਹੜੇ ਮਸਾਲੇ ਧੋਣ ਵਾਲੇ ਨੇ ਉਹਨਾਂ ਨੂੰ ਧੋਵਾਂਗੇ, ਸਾਫ਼ ਕਰਨ ਵਾਲੇ ਨੇ ਉਹਨਾਂ ਨੂੰ ਕੱਪੜੇ ਨਾਲ ਸਾਫ਼ ਕਰਕੇ ਤੇ ਫਿਰ ਆਪਾਂ ਭੇਜਦੇ ਹਾਂ। ਅੱਗੇ ਜੇ ਤੁਸੀਂ ਮਸਾਲਾ ਲੈ ਆਉਂਦੇ ਹੋ ਤੇ ਫਿਰ ਤੁਸੀਂ ਕੀ ਕਰਦੇ ਹੋ, ਲਿਆ ਕੇ ਧੁੱਪ ਲਵਾ ਕੇ ਗ੍ਰਾਈਂਡਰ ਦੇ ਵਿੱਚ ਉਹਨੂੰ ਪੀਸ ਲੈਂਦੇ ਹੋ। ਪਹਿਲੀ ਗੱਲ ਤੇ ਅੱਧੇ ਤੱਤ ਤਾਂ ਉਦੋਂ ਹੀ ਮਸਾਲਿਆਂ ਦੇ ਜਿਹੜੇ ਮਰ ਜਾਂਦੇ ਨੇ ਜਦੋਂ ਆਪਾਂ ਉਹਨੂੰ ਗ੍ਰਾਈਂਡਰ ਦੇ ਵਿੱਚ ਪਾ ਕੇ ਪੀਸ ਦਿੰਨੇ ਆ। ਜਿਹੜੇ ਪ੍ਰੋਪਰਲੀ ਸਾਨੂੰ ਉਹਦੇ ਵਿੱਚ ਤੱਤ ਮਿਲਣੇ ਚਾਹੀਦੇ ਸੀਗੇ ਉਹ ਆਪਾਂ ਨੂੰ ਨਹੀਂ ਮਿਲਦੇ, ਕਿਉਂਕਿ ਆਪਣੇ ਇੱਕ ਰਸੋਈ ਦੇ ਵਿੱਚ ਜਿੰਨੇ ਮਸਾਲੇ ਆ ਨਾ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਗੁਣ ਨੇ ਜਿਹੜੇ ਕਿ ਆਪਣੀ ਬਾਡੀ ਨੂੰ ਚਾਹੀਦੇ ਹੁੰਦੇ ਆ, ਤੇ ਆਪਾਂ ਗ੍ਰਾਈਂਡਰ ਦੇ ਨਾਲ ਉਹ ਖਤਮ ਕਰ ਦਿੰਦੇ ਆ। ਉਹਨੂੰ ਤੁਸੀਂ ਕੂੰਡੇ ਡੰਡੇ ਦੇ ਵਿੱਚ, ਯਾਨੀ ਕਿ ਮਾਮ ਦਸਤਾ ਜਿਹੜਾ ਲੋਹੇ ਦਾ ਹੁੰਦਾ, ਉਹਦੇ ਵਿੱਚ ਤੁਸੀਂ ਕੁੱਟ ਕੇ ਤੇ ਫਿਰ ਤੁਸੀਂ ਉਹਨੂੰ ਬਣਾ ਸਕਦੇ ਹੋ। ਜਦੋਂ ਉਹਨੂੰ ਤੁਸੀਂ ਕੁੱਟੋਗੇ ਤੇ ਉਹਨੇ ਚਾਰਜ ਹੋ ਜਾਣਾ, ਯਾਨੀ ਕਿ ਉਹਦੇ ਜਿਹੜੇ ਗੁਣ ਆ ਹੋਰ ਨਿਕਲ ਕੇ ਬਾਹਰ ਆਉਣਗੇ। ਸੋ ਆਪਾਂ ਕੂੰਡੇ ਦੇ ਵਿੱਚ ਕੁੱਟਿਆ ਮਸਾਲਾ ਹੀ ਤੁਹਾਨੂੰ ਭੇਜਾਂਗੇ ਜੇਕਰ ਤੁਸੀਂ ਮੰਗਵਾਉਣਾ ਵਾ। ਬਾਕੀ ਮਸਾਲੇ ਦੀ ਆਪਾਂ ਮਾਤਰਾ ਕਿੰਨੀ ਕਿੰਨੀ ਲੈਣੀ ਆ, ਕਿਹੜਾ ਕਿਹੜਾ ਮਸਾਲਾ ਆਪਾਂ ਇਸਤੇਮਾਲ ਕਰਨਾ ਵਾ, ਕਿਹੜਾ ਮਸਾਲਾ ਆਪਾਂ ਉਹਦੇ ਵਿੱਚ ਨਹੀਂ ਇਸਤੇਮਾਲ ਕਰਨਾ, ਉਹ ਸਾਰਾ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਆਪਾਂ ਦੱਸਦੇ ਹਾਂ। ਵੀਡੀਓ ਜਿਹੜੀ ਸਾਰੀ ਧਿਆਨ ਨਾਲ ਦੇਖਿਓ ਜੇ। ਕੱਲੇ ਕੱਲੇ ਮਸਾਲੇ ਦਾ ਆਪਾਂ ਨਾਮ ਦੱਸਿਆ, ਕੱਲੇ ਕੱਲੇ ਮਸਾਲੇ ਦੇ ਆਪਾਂ ਗੁਣ ਦੱਸੇ ਆ, ਕੱਲੇ ਕੱਲੇ ਮਸਾਲੇ ਦੀ ਆਪਾਂ ਮਾਤਰਾ ਦੱਸੀ ਹੋਈ ਆ, ਉਹ ਸਾਰਾ ਤੁਸੀਂ ਡਿਟੇਲ ਦੇ ਵਿੱਚ ਜਾਣ ਸਕਦੇ ਹੋ ਜਿਨ੍ਹਾਂ ਨੇ ਘਰੇ ਤਿਆਰ ਕਰਾਉਣਾ। ਸੋ ਫੋਨ ਨੰਬਰ ਤੇ ਉਹੀ ਫੋਨ ਕਰਿਓ ਜਿਨ੍ਹਾਂ ਨੇ ਸਾਡੇ ਕੋਲ ਮਸਾਲਾ ਪੀਸਿਆ ਮੰਗਵਾਉਣਾ ਹੋਵੇ, ਚਾਹੇ ਸਾਬਤ ਵੀ ਮੰਗਵਾ ਸਕਦੇ ਹੋ ਸਾਡੇ ਕੋਲ। ਜੇਕਰ ਤੁਸੀਂ ਪੀਸਿਆ ਨਹੀਂ ਮੰਗਵਾਉਣਾ ਤਾਂ ਸਾਬਤ ਮੰਗਵਾ ਸਕਦੇ ਹੋ। ਤੁਸੀਂ ਉਹ ਫੋਨ ਨਾ ਕਰਿਓ ਕਿ ਜਿਨ੍ਹਾਂ ਨੇ ਪੁੱਛਣਾ ਹੋਵੇ ਕਿ ਮੈਡਮ ਇਹਦੇ ਵਿੱਚ ਹਰੀ ਇਲਾਚੀ ਕਿੰਨੀ ਪੈਣੀ ਆ, ਮੋਟੀ ਇਲਾਚੀ ਕਿੰਨੀ ਪੈਣੀ ਆ। ਉਹ ਸਾਰਾ ਤੁਸੀਂ ਡਿਟੇਲ ਦੇ ਵਿੱਚ ਵੀਡੀਓ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਵਾਰੀ ਦੇਖ ਲਿਆ ਕਰੋ, ਫਿਰ ਤੁਸੀਂ ਉਹ ਸਾਰਾ ਤੁਹਾਨੂੰ ਸਮਝ ਲੱਗ ਜੂਗੀ। ਸੋ ਅੱਗੇ ਤੁਸੀਂ ਵੀਡੀਓ ਦੇਖੋ ਜੀ ਤੇ ਪੂਰੀ ਜਾਣਕਾਰੀ ਲਓ ਜੀ।
ਤੇ ਹੁਣ ਆਪਾਂ ਕਿਹੜੇ ਮਸਾਲੇ ਕਿੰਨੇ ਕਿੰਨੇ ਲੈਣੇ ਉਹ ਆਪਾਂ ਤੁਹਾਨੂੰ ਦੱਸਦੇ ਹਾਂ ਜੀ। ਇਹ ਦੇਖੋ, ਇਹ ਸਭ ਤੋਂ ਪਹਿਲਾਂ ਆਪਾਂ ਇਹ ਲੈਣੀ ਹੈ ਜੈਵਿਤਰੀ। ਇਹ ਦੇਖੋ, ਇਹ ਜੈਵਿਤਰੀ ਦੇ ਫੁੱਲ ਵੀ ਇਹਨੂੰ ਬੋਲਦੇ ਨੇ। ਆਮ ਤੁਸੀਂ ਪਿੰਡਾਂ 'ਚ ਲੈ ਕੇ ਆਓ Garam Masala, ਜਿਵੇਂ ਤੁਸੀਂ ਸਾਬਤ ਵੀ ਲੈ ਕੇ ਆਓ ਤੇ ਉਹਦੇ ਵਿੱਚ ਤੁਹਾਨੂੰ ਨਹੀਂ ਮਿਲੇਗੀ। ਅਸੀਂ ਵੀ ਪਹਿਲਾਂ ਜਦੋਂ ਬਚਪਨ 'ਚ ਲਿਆਉਂਦੇ ਹੁੰਦੇ ਸੀ ਕਿ ਕਦੀ ਨਹੀਂ, ਬਸ ਇਹ ਵੇਖੀਦਾ ਕਾਲੀ ਮਿਰਚ ਪਾਈ ਸੀ, ਧਨੀਆ, ਮੋਟੀ ਇਲਾਚੀ, ਛੋਟੀ ਇਲਾਚੀ, ਬਸ ਇਹੋ ਜਿਹੀਆਂ ਚੀਜ਼ਾਂ ਪਾਈਆਂ ਹੁੰਦੀਆਂ ਸੀ। ਤੇ ਇਹ ਹੈ ਜੀ ਜੈਵਿਤਰੀ, ਇਹ ਦੇਖੋ ਤੁਸੀਂ ਦੇਖ ਸਕਦੇ ਹੋ ਇਦਾਂ ਦੀ ਹੁੰਦੀ ਆ। ਤੇ ਇਹ ਹਲਵਾਈ ਵੀ ਆਮ ਹੀ ਜਦੋਂ ਮਸਾਲਾ, Garam Masala ਜਿਹੜੇ ਬਣਾਉਂਦੇ ਨੇ ਤੇ ਉਹਦੇ ਵਿੱਚ ਪਾਉਂਦੇ ਨੇ, ਤੇ ਇਹਦੀ ਖੁਸ਼ਬੂ ਜਿਹੜੀ ਆ ਉਹ ਬਹੁਤ ਵਧੀਆ ਆਉਂਦੀ ਆ, ਤੇ ਇੱਕ ਇਹ ਫਾਈਬਰ ਭਰਪੂਰ ਬਹੁਤ ਹੁੰਦੀ ਆ, ਤੇ ਇਹ ਪੇਟ ਸਾਫ਼ ਕਰਨ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਦੀ ਹੈ ਕਿਉਂਕਿ ਫਾਈਬਰ ਭਰਪੂਰ ਹੁੰਦੀ ਆ ਤੇ ਨਾਲੇ ਜੋੜਾਂ ਦੇ ਦਰਦ ਨੂੰ ਵੀ ਠੀਕ ਕਰਦੀ ਆ। ਤੇ ਇਹ ਆਪਾਂ ਲੈਣੀ ਹੈ ਜੀ ਜੈਵਿਤਰੀ 10 ਗ੍ਰਾਮ।
ਤੇ ਦੂਜੇ ਨੰਬਰ ਤੇ ਆ ਜਾਂਦੀ ਹੈ ਜੀ ਇਹ ਮੱਘ, ਜਿਹਨੂੰ ਆਪਾਂ ਪੰਜਾਬੀ 'ਚ ਬੋਲਦੇ ਹਾਂ ਪਿੱਪਲੀ ਵੀ ਬੋਲਦੇ ਨੇ ਇਹਨੂੰ। ਇਹ ਦੇਖੋ, ਇਹ ਕਾਲੀ ਮੱਘ ਤੇ ਇੱਕ ਹਰੀ ਮੱਘ ਵੀ ਹੁੰਦੀ ਆ, ਉਹ ਠੰਡੀ ਹੁੰਦੀ ਆ। ਇਹ ਜਿਹੜੀ ਹੈ ਇਹ ਪੂਰੀ ਫੁੱਲ ਗਰਮ ਵੀ ਨਹੀਂ ਹੁੰਦੀ ਹੈ ਤੇ ਆਪਣੇ ਸਰੀਰ ਦੇ ਅੰਦਰ ਜਿਹੜੇ ਜਿਵੇਂ ਖੰਘ, ਜ਼ੁਕਾਮ, ਸਿਰ ਦਰਦ ਹੋਇਆ, ਕਾਲੀ ਖਾਂਸੀ ਹੋਈ, ਇਹਨਾਂ ਨੂੰ ਇਹ ਜਿਹੜੀ ਹੈ ਕਾਲੀ ਮੱਘ ਜਿਹੜੀ ਉਹ ਠੀਕ ਕਰਦੀ ਆ। ਇਹ ਵੀ ਇੱਕ ਆਪਣਾ ਔਸ਼ਧੀ ਭਰਪੂਰ ਜਿਹੜਾ ਮਸਾਲਾ ਵਾ ਤੇ ਇਹ ਆਪਾਂ ਲੈਣਾ ਜੀ 10 ਗ੍ਰਾਮ। ਤੇ ਤੀਜੇ ਨੰਬਰ ਤੇ ਆ ਜਾਂਦਾ ਜੀ ਜੈਫਲ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਵੀ ਸੁਪਾਰੀ ਵਰਗਾ ਹੁੰਦਾ, ਜਿਵੇਂ ਆਪਾਂ ਸੁਪਾਰੀਆਂ ਲੈ ਕੇ ਆਉਂਦੇ ਨਾ, ਉੱਦਾਂ ਦਾ ਹੁੰਦਾ। ਇਹ ਥੋੜ੍ਹਾ ਸਖਤ ਹੁੰਦਾ ਹੈ, ਵੀ ਹਲਵਾਈ ਬਹੁਤ ਵਰਤਦੇ ਨੇ ਆਪਣੇ ਮਸਾਲੇ ਦੇ ਵਿੱਚ ਤੇ ਆਮ ਹੀ ਘਰਾਂ ਦੇ ਵਿੱਚ ਵੀ ਇਹ ਜਿਹੜਾ ਵਾ ਮਸਾਲਿਆਂ ਦੇ ਵਿੱਚ ਵਰਤਿਆ ਜਾਂਦਾ ਹੈ। ਤੇ ਇਹ ਜੈਫਲ ਦੇ ਵੀ ਆਪਾਂ ਨੂੰ ਜਿਹੜੇ ਜੀ ਬੈਨੀਫਿਟ ਬਹੁਤ ਨੇ ਆਪਣੇ ਸਰੀਰ ਨੂੰ। ਜਿਵੇਂ ਕਈਆਂ ਨੂੰ ਨੀਂਦ ਨਹੀਂ ਨਾ ਆਉਂਦੀ, ਰਾਤ ਨੂੰ ਨੀਂਦ ਦੀ ਪ੍ਰੋਬਲਮ ਰਹਿੰਦੀ ਹੈ, ਸਿਰ ਦਰਦ ਰਹਿੰਦਾ, ਤੇ ਤੁਸੀਂ ਇਹਨੂੰ ਜਿਹੜਾ ਵਾ ਜੈਫਲ ਦਾ ਵੱਖਰਾ ਪਾਊਡਰ ਬਣਾ ਕੇ ਤੇ ਇਹਨੂੰ ਦੁੱਧ ਦੇ ਵਿੱਚ ਘੋਲ ਕੇ ਪੀ ਸਕਦੇ ਹੋ ਤੇ ਉਹਦੇ ਨਾਲ ਤੁਹਾਨੂੰ ਨੀਂਦ ਵੀ ਵਧੀਆ ਆਊਗੀ। ਤੇ ਵੈਸੇ ਵੀ ਇਹ ਜਿਹੜਾ ਵਾ ਆਪਣਾ ਮਸਾਲਾ ਸਰੀਰ ਵਾਸਤੇ ਬਹੁਤ ਵਧੀਆ। ਤੇ ਇਹ ਆਪਾਂ ਲਵਾਂਗੇ ਇਹਦੇ ਵਿੱਚ ਮਸਾਲੇ 'ਚ 10 ਗ੍ਰਾਮ। ਨਾਲ ਨਾਲ ਜਿਹੜੀ ਤੁਸੀਂ ਇਹਦੇ ਵਿੱਚ ਜਿਹੜੀ ਕੁਆਂਟੀਟੀ ਆਪਾਂ ਤੁਹਾਨੂੰ ਦੱਸਦੇ ਮਸਾਲਿਆਂ ਦੀ, ਉਹ ਲਿਖੀ ਜਾਣੀ ਹੈ, ਵੱਧ ਘੱਟ ਨਹੀਂ ਤੁਸੀਂ ਕਰਨੀ, ਕਿਉਂਕਿ ਪ੍ਰੋਪਰਲੀ ਜੇ ਤੁਸੀਂ ਗਰਮ ਮਸਾਲਾ ਤਿਆਰ ਕਰਨਾ ਵਾ ਜਿਵੇਂ ਹਲਵਾਈਆਂ ਦੇ ਸਟਾਈਲ ਦਾ, ਚਾਹੇ ਜਿਵੇਂ ਆਪਣੇ ਸਰੀਰ ਨੂੰ ਪੂਰਾ ਇਸ ਚੀਜ਼ ਦਾ ਬੈਨੀਫਿਟ ਮਿਲੇ, ਤੇ ਫਿਰ ਤੁਸੀਂ ਇਹਦੀ ਜਿਹੜੀ ਕੁਆਂਟੀਟੀ ਆ ਉਹ ਤੁਸੀਂ ਸੇਮ ਸੇਮ ਜਿੰਨੇ ਆਪਾਂ ਤੁਹਾਨੂੰ ਦੱਸ ਰਹੇ ਉਨੀ ਉਨੀ ਲੈਣੀ ਆ। ਤੇ ਇਹ ਦੇਖੋ ਜੀ, ਇਹ ਚੱਕਰ ਫੁੱਲ ਇਹਨੂੰ ਬੋਲਦੇ ਨੇ, ਇਹ ਚੱਕਰ ਫੁੱਲ ਆ। ਦੇਖੋ, ਆਮ ਹੀ ਤੁਸੀਂ ਮਸਾਲੇ 'ਚ ਦੇਖਿਆ ਹੋਊਗਾ, ਆਪਾਂ ਜਦੋਂ ਚਾਹ ਦਾ ਮਸਾਲਾ ਬਣਾਉਂਦੇ ਆ ਉਹਦੇ ਵਿੱਚ ਵੀ ਇਹ ਹੁੰਦਾ, ਤੇ ਵੈਸੇ ਵੀ ਜਦੋਂ kitchen king masala ਬਣਾਉਂਦੇ ਉਹਦੇ ਵਿੱਚ ਵੀ ਹੁੰਦਾ। ਇਹਦੀ ਵੀ ਖੁਸ਼ਬੂ ਜਿਹੜੀ ਬਹੁਤ ਵਧੀਆ ਆਉਂਦੀ ਆ ਤੇ ਇਹਦਾ ਸੇਵਨ ਕਰਨ ਦੇ ਨਾਲ ਜਿਹੜੀਆਂ ਮਾਵਾਂ ਬੱਚੇ ਨੂੰ ਦੁੱਧ ਪਿਆਉਂਦੀਆਂ ਨੇ ਉਹ ਫੀਡ ਵਧੀਆ ਆਉਂਦੀ ਆ ਜੀ। ਇਹ ਵੀ ਆਪਣੇ ਸਰੀਰ ਵਾਸਤੇ ਬਹੁਤ ਵਧੀਆ ਤੇ ਇਹ ਵੀ ਆਪਾਂ ਲੈ ਰਹੇ ਹਾਂ ਜੀ 10 ਗ੍ਰਾਮ। ਤੇ ਅੱਗੇ ਆ ਗਏ ਜੀ ਇਹ ਲੌਂਗ, ਇਹ ਵੀ ਤੁਸੀਂ ਚਾਹ ਵਾਲੇ ਮਸਾਲੇ 'ਚ ਆਮ ਹੀ ਤੁਸੀਂ ਦੇਖਦੇ ਹੋ ਤੇ ਇਹ ਵੀ ਆਪਾਂ ਗਰਮ ਮਸਾਲੇ ਦੇ ਵਿੱਚ ਲਵਾਂਗੇ 10 ਗ੍ਰਾਮ। ਤੇ ਇਹ ਹੁੰਦਾ ਜੀ ਕਫ ਨਾਸ਼ਕ, ਜਿਹੜਾ ਲੌਂਗ ਆ ਇਹ ਵੀ ਹੁੰਦਾ ਜੀ ਕਫ ਨਾਸ਼ਕ ਤੇ ਇਹ ਵੀ ਆਪਣੇ ਸਰੀਰ ਵਾਸਤੇ ਬਹੁਤ ਬੈਨੀਫਿਟ ਆ, ਇਸ ਕਰਕੇ ਆਪਾਂ ਲੈ ਰਹੇ ਹਾਂ ਜੀ 10 ਗ੍ਰਾਮ। ਗਿਣਤੀ 'ਚ ਦੇਖ ਸਕਦੇ ਹੋ 4-5 ਜਿਹੜੇ ਤੇਜ ਪੱਤੇ ਆਪਾਂ ਲਏ ਆ, ਵੈਸੇ ਇਹਨੂੰ ਤੁਸੀਂ 10 ਗ੍ਰਾਮ ਹੀ ਲੈਣਾ। ਤੇ ਜੇ ਤੁਸੀਂ ਤੁਹਾਨੂੰ ਇਹਦਾ ਜਿਹੜਾ ਟੇਸਟ ਜਿਵੇਂ ਦੀ ਸਮੈਲ ਜਿਹੜੀ ਖੁਸ਼ਬੂ ਜੇ ਨਹੀਂ ਚੰਗੀ ਲੱਗਦੀ ਤਾਂ ਤੁਸੀਂ ਸਕਿਪ ਕਰ ਸਕਦੇ ਹੋ, ਬਟ ਅਸੀਂ ਕਵਾਂਗੇ ਕਿ ਇਹ ਵੀ ਜਿਹੜੇ ਆਪਣੇ ਸਰੀਰ ਵਾਸਤੇ ਬਹੁਤ ਹੀ ਬੈਨੀਫਿਟ ਹੈ, ਇਸ ਕਰਕੇ ਤੁਸੀਂ ਇਹ ਵੀ ਲੈਣਾ ਜੀ। ਇਹ ਆਪਾਂ ਲੈ ਰਹੇ ਹਾਂ 10 ਗ੍ਰਾਮ। ਤੇ 10 ਗ੍ਰਾਮ ਹੀ ਆਪਾਂ ਲਵਾਂਗੇ ਜੀ ਇਹ ਜਿਹੜੀ ਗੁਲਾਬ ਦੀਆਂ ਪੰਖੜੀਆਂ ਜਿਹਨੂੰ ਕਹਿ ਦਿੰਦੇ ਆ, ਸੁੱਕੇ ਗੁਲਾਬ ਦੀਆਂ ਪੱਤੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ। ਦੇਖੋ, ਸੁੱਕੇ ਗੁਲਾਬ ਦੀਆਂ, ਇਹ ਵੀ ਹੁੰਦੇ ਆ ਜੀ ਕਫ ਨਾਸ਼ਕ ਹੁੰਦੀ ਆ ਗੁਲਾਬ ਦੀ ਪੱਤੀ। ਇਹ ਵੀ ਤੁਸੀਂ ਗਰਮ ਮਸਾਲੇ ਦੇ ਵਿੱਚ 10 ਗ੍ਰਾਮ ਲੈਣੀ। ਆਮ ਹੀ ਤੁਸੀਂ ਗਰਮ ਮਸਾਲੇ ਦੇ ਵਿੱਚ ਵੇਖਦੇ ਹੋਵੋਗੇ ਗੁਲਾਬ ਦੀਆਂ ਪੱਤੀਆਂ ਨੂੰ, ਇਹ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ ਤੇ ਇਹ ਲੈਣੀ ਆ ਜੀ ਤੁਸੀਂ 10 ਗ੍ਰਾਮ।
ਤੇ ਅੱਗੇ ਆ ਗਿਆ ਜੀ, ਆਪਾਂ 10 ਗ੍ਰਾਮ ਹੀ ਲੈਣੀ ਆ ਅਜਵਾਇਨ। ਇਹ ਤੁਸੀਂ ਦੇਖ ਸਕਦੇ ਹੋ ਜਿਹੜੀ ਕੁਆਂਟੀਟੀ ਆਪਾਂ ਜਿਹੜੀ ਕੌਲੀਆਂ 'ਚ ਵੱਧ ਰੱਖੀ ਆ, ਇਹਦੇ ਵਿੱਚੋਂ ਆਪਾਂ ਸਿਰਫ ਇਹਨੂੰ 10 ਗ੍ਰਾਮ ਅਜਵਾਇਣ ਲਵਾਂਗੇ, ਕਿਉਂਕਿ ਆਮ ਲੋਕ ਜਿਹੜੇ ਨੇ ਉਹ ਇਹਨੂੰ ਅਜਵਾਇਣ ਨੂੰ ਮਸਾਲੇ ਦੇ ਵਿੱਚ ਨਹੀਂ ਲੈਂਦੇ। ਇਹ ਵੀ ਸਿਰਫ ਆਪਾਂ 10 ਗ੍ਰਾਮ ਤਾਂ ਲੈ ਰਹੇ ਹਾਂ ਵੀ ਇਹ ਜਿਹੜਾ ਅਜਵਾਇਣ ਆ, ਇਹ ਜਿਹੜੀ ਪਿੱਤਨਾਸ਼ਕ ਆ, ਤੇ ਦੁਪਹਿਰ ਦਾ ਜਦੋਂ ਤੁਸੀਂ ਖਾਣਾ ਬਣਾਓ ਤੇ ਉਹਦੇ ਵਿੱਚ ਅਜਵਾਇਣ ਦਾ ਜਿਹੜਾ ਜੀ ਉਹ ਸੇਵਨ ਕਰਨਾ ਬਹੁਤ ਜ਼ਰੂਰੀ ਹੁੰਦਾ। ਉਹਦੇ ਵਿੱਚ ਤੁਸੀਂ ਦੁਪਹਿਰ ਦੀ ਸਬਜ਼ੀ 'ਚ ਜ਼ਰੂਰ ਪਾਓ ਤੇ ਰਾਤ ਦੀ ਸਬਜ਼ੀ ਦੇ ਵਿੱਚ ਇਹ ਨਹੀਂ ਪਾਉਣਾ। ਇਸ ਕਰਕੇ ਸਿਰਫ ਆਪਾਂ ਇਹ 10 ਗ੍ਰਾਮ ਹੀ ਆਪਣੇ ਮਸਾਲੇ ਦੇ ਵਿੱਚ ਅਜਵਾਇਣ ਨੂੰ ਲੈ ਰਹੇ ਹਾਂ। ਅਜਵਾਇਣ ਵੀ ਜਿਹੜੀ ਉਹ ਪਾਚਨ ਕਿਰਿਆ ਆਪਣਾ ਜਿਹੜੇ ਵਧਾਉਂਦੀ ਆ ਤੇ ਬਹੁਤ ਹੀ ਸਰੀਰ ਵਾਸਤੇ ਆਪਣੇ ਚੰਗੀ ਹੁੰਦੀ ਹੈ ਜੀ। ਅੱਗੇ ਆ ਗਈ ਹੈ ਜੀ ਸੁੰਡ। ਇਹ ਦੇਖੋ, ਇਹ ਆਪਾਂ ਲੈ ਰਹੇ ਹਾਂ ਮਸਾਲੇ ਦੇ ਵਿੱਚ 30 ਗ੍ਰਾਮ। ਇਹ ਤੁਹਾਨੂੰ ਵੀ ਪਤਾ ਕਿ ਆਪਣੇ ਸਰੀਰ ਵਾਸਤੇ ਜਿਵੇਂ ਬਜ਼ੁਰਗ ਨੇ ਆਮ ਹੀ ਕਹਿੰਦੇ ਸੁੰਡ ਜਿਹੜੀ ਆ ਗੁੜ ਪਾ ਕੇ ਬਣਾਓ ਤੇ ਖਾਂਦੇ ਨੇ, ਤੇ ਉਹਦੇ ਨਾਲ ਉਹਨਾਂ ਨੂੰ ਸਰੀਰ ਨੂੰ ਜਿਹੜੀ ਸ਼ਕਤੀ ਮਿਲਦੀ ਆ। ਤੇ ਵੈਸੇ ਵੀ ਜਦੋਂ ਡਿਲੀਵਰੀ ਦੇ ਟਾਈਮ ਇਹਦੀ ਤੁਹਾਨੂੰ ਪਤਾ ਵੀ ਸੁੰਡ ਕੱਲੀ ਬਣਾ ਕੇ ਦਿੱਤੀ ਜਾਂਦੀ ਹੈ, ਜਿਹੜਾ ਕਿ ਉਹ ਪੇਟ ਤੇ ਪ੍ਰੈਸ਼ਰ ਪੈ ਕੇ ਜਿਹੜਾ ਉਹ ਬੱਚੇ ਦਾ ਜਿਹੜਾ ਆਸਾਨੀ ਨਾਲ ਜਨਮ ਹੋ ਸਕੇ। ਤੇ ਇਹ ਆਪਾਂ ਲੈ ਰਹੇ ਜੀ ਇਹਦੇ ਵਿੱਚ 30 ਗ੍ਰਾਮ। ਤੇ ਅੱਗੇ ਆ ਗਈ ਜੀ ਇਹ ਦਾਲਚੀਨੀ, ਇਹ ਵੀ ਆਪਾਂ ਇਹਦੇ ਵਿੱਚ ਲਵਾਂਗੇ 30 ਗ੍ਰਾਮ। ਇੱਦਾਂ ਤੁਹਾਨੂੰ ਇੱਦਾਂ ਸੱਕ ਦੇ ਵਾਂਗੂ ਵੀ ਮਿਲ ਸਕਦੀ ਆ ਤੇ ਰੋਲ ਕੀਤੀ ਹੋਈ ਵੀ ਮਿਲ ਸਕਦੀ ਆ। ਕਿਸੇ ਤਰ੍ਹਾਂ ਦੀ ਵੀ ਤੁਸੀਂ ਦਾਲਚੀਨੀ ਲੈ ਲੈਣੀ ਆ ਮਸਾਲੇ ਦੇ ਵਿੱਚ। ਤੇ ਦਾਲਚੀਨੀ ਹੈ ਜਿਹੜੀ ਜੀ, ਇਹ ਵੀ ਕਫ ਨਾਸ਼ਕ ਹੁੰਦੀ ਆ, ਤੇ ਜਿਵੇਂ ਸੁੰਡ ਦੇ ਵਾਂਗੂ ਸੁੰਡ ਵੀ ਕਫ ਨਾਸ਼ਕ ਆ। ਇਹ ਵੀ ਜਿਵੇਂ ਗਰਮ ਆ ਜਿਹੜੀਆਂ ਸਰੀਰ ਦੀਆਂ ਕੋਸ਼ਿਕਾਵਾਂ ਨੂੰ ਅੰਦਰੋਂ ਖੋਲਦੀ ਆ ਤੇ ਅੰਦਰ ਦੀ ਜਿਹੜੀ ਗੰਦਗੀ ਨੂੰ ਕੱਢਦੀ ਹੈ, ਜਿਵੇਂ ਕੈਂਸਰ ਵਰਗੀਆਂ ਜਿਹੜੀਆਂ ਬਿਮਾਰੀਆਂ ਨੂੰ ਵੀ ਠੀਕ ਕਰਨ ਦੀ ਸ਼ਮਤਾ ਰੱਖਦੀ ਹੈ ਜੀ ਇਹ ਦਾਲਚੀਨੀ। ਤੇ ਇਹ ਵੀ ਆਪਾਂ ਲਵਾਂਗੇ ਜੀ 30 ਗ੍ਰਾਮ। ਤੇ ਅਗਲੇ ਮਸਾਲੇ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਅਗਲਾ ਮਸਾਲਾ ਆਪਾਂ ਲੈ ਰਹੇ ਹਾਂ ਜੀ ਇਹ ਕਾਲੀ ਇਲਾਚੀ, ਮੋਟੀ ਇਲਾਚੀ ਜਿਹਨੂੰ ਬੋਲਦੇ ਨੇ। ਇਹ ਵੀ ਜਿਹੜੇ ਆਪਣੇ ਸਰੀਰ ਨੂੰ ਇਹਦੇ ਵੀ ਬਹੁਤ ਹੀ ਬੈਨੀਫਿਟ ਹੁੰਦੇ, ਜਿਵੇਂ ਸਾਹ ਦੀ ਪ੍ਰੋਬਲਮ, ਜਿਵੇਂ ਦਮਾ ਹੋਇਆ, ਅਸਥਮਾ ਹੋਇਆ, ਕਈਆਂ ਨੂੰ ਇਹ ਪ੍ਰੋਬਲਮ ਹੋ ਜਾਂਦੀ ਹੈ ਨਾ, ਤੇ ਉਹਦੇ ਵਿੱਚ ਇਹ ਜਿਹੜੀ ਇਲਾਚੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਤੇ ਖੰਘ, ਜ਼ੁਕਾਮ, ਸਰਦੀ, ਕਈ ਜਿਹੜੇ ਜਿਹੜੇ ਰੋਗ ਆ ਉਹਨਾਂ ਨੂੰ ਇਹ ਕਾਲੀ ਇਲਾਚੀ ਠੀਕ ਕਰਦੀ ਹੈ। ਤੇ ਇਹ ਆਪਾਂ ਲਵਾਂਗੇ ਇਹਦੇ ਵਿੱਚ ਜੀ 50 ਗ੍ਰਾਮ। ਤੇ ਨਾਲ ਹੀ ਆਪਾਂ ਲੈ ਰਹੇ ਹਾਂ ਜੀ ਇਹ ਹਰੀ ਇਲਾਚੀ, ਜਿਹਨੂੰ ਆਪਾਂ ਛੋਟੀ ਇਲਾਚੀ ਵੀ ਬੋਲਦੇ ਹਾਂ। ਆਪਾਂ ਇਹਨੂੰ ਵੀ ਚਾਹ ਦੇ ਮਸਾਲੇ ਦੇ ਵਿੱਚ ਯੂਜ਼ ਕਰਦੇ ਹਾਂ ਤੇ ਇਹਦੇ ਵੀ ਆਪਣੇ ਸਰੀਰ ਨੂੰ ਬਹੁਤ ਹੀ ਜ਼ਿਆਦਾ ਫਾਇਦੇ ਆ। ਤੇ ਇਹਦੇ ਨਾਲ ਜਿਵੇਂ ਤੁਸੀਂ ਵੀ ਰਾਤ ਨੂੰ ਨੀਂਦ ਨਹੀਂ ਕਈਆਂ ਨੂੰ ਆਉਂਦੀ ਨਾ, ਤੇ ਤੁਸੀਂ 2 ਇਲਾਚੀਆਂ ਮੂੰਹ 'ਚ ਪਾ ਕੇ ਖਾ ਕੇ ਨਾਲ ਗਰਮ ਪਾਣੀ ਪੀ ਲਓ ਤੇ ਉਹਦੇ ਨਾਲ ਤੁਹਾਨੂੰ ਨੀਂਦ ਵਧੀਆ ਆਊਗੀ। ਤੇ ਇਹ ਜਿਹੜੀ ਛੋਟੀ ਇਲਾਚੀ ਹੈ ਜੀ, ਇਹ ਦਮਾ, ਜਿਵੇਂ ਬਵਾਸੀਰ ਵਰਗੀਆਂ ਬਿਮਾਰੀਆਂ ਨੂੰ, ਤੇ ਜਿਵੇਂ ਕਈਆਂ ਨੂੰ ਪਿਸ਼ਾਬ 'ਚ ਜਲਣ ਹੁੰਦੀ ਹੈ ਨਾ, ਪਿਸ਼ਾਬ ਕਰਨ ਲੱਗਿਆਂ ਜਲਣ ਹੁੰਦੀ ਹੈ, ਤੇ ਉਹਨਾਂ ਨੂੰ ਵੀ ਹਰੀ ਇਲਾਚੀ ਠੀਕ ਕਰਦੀ ਆ। ਤੇ ਇਹ ਵੀ ਆਪਾਂ ਲਵਾਂਗੇ ਮਸਾਲੇ ਦੇ ਵਿੱਚ 50 ਗ੍ਰਾਮ। ਤੇ ਹੁਣ ਆ ਗਈ ਜੀ ਇਹ ਕਾਲੀ ਮਿਰਚ।
ਇਹ ਜਿਹੜੀ ਕਾਲੀ ਮਿਰਚ ਆ, ਇਹ ਜਿਵੇਂ ਵਿਟਾਮਿਨ ਏ, ਵਿਟਾਮਿਨ ਸੀ ਭਰਪੂਰ ਹੁੰਦੀ ਆ, ਐਂਟੀਆਕਸੀਡੈਂਟ ਹੁੰਦੀ ਆ ਕਿ ਮਹਿਲਾਵਾਂ ਦੀਆਂ ਕਈ ਬਿਮਾਰੀਆਂ ਜਿਹੜੀਆਂ ਵਾ ਉਹ ਠੀਕ ਕਰਦੀ। ਇੱਥੋਂ ਤੱਕ ਕਿ ਇਹ ਕਾਲੀ ਮਿਰਚ ਦਾ ਸੇਵਨ ਕਰਨਾ ਖਾਣੇ ਦੇ ਵਿੱਚ, ਜਿਵੇਂ ਬ੍ਰੈਸਟ ਦੀ ਕੈਂਸਰ ਆਮ ਹੀ ਚੱਲ ਰਹੀ ਹੈ ਨਾ, ਤੇ ਉਸ ਚੀਜ਼ ਦਾ ਜਿਹੜਾ ਖਤਰਾ ਵਾ ਉਹ ਘਟਦਾ ਹੈ ਕਾਲੀ ਮਿਰਚ ਦੇ ਨਾਲ। ਬਹੁਤ ਇਹਦੇ ਵੀ ਬੈਨੀਫਿਟ ਆ, ਤੁਸੀਂ ਇਕੱਲੀ ਵੀ ਖਾਣੇ ਦੇ ਵਿੱਚ ਯੂਜ਼ ਕਰ ਸਕਦੇ ਹੋ ਅਜਵਾਇਣ ਵਾਂਗੂ। ਤੇ ਕਾਲੀ ਮਿਰਚ ਆਪਾਂ ਲੈ ਰਹੇ ਹਾਂ ਜੀ ਮਸਾਲੇ ਦੇ ਵਿੱਚ 100 ਗ੍ਰਾਮ। ਤੇ ਹੁਣ ਆ ਗਿਆ ਜੀ ਆਪਣਾ ਇਹ ਜੀਰਾ। ਇਹ ਵੀ ਦੇਖੋ ਪਾਚਨ ਕਿਰਿਆ ਆਪਣੀ ਬਹੁਤ ਵਧਾਉਂਦਾ ਵਾ, ਹਰ ਇੱਕ ਖਾਣੇ ਦੇ ਵਿੱਚ ਆਪਾਂ ਇਹਨਾਂ ਨੂੰ ਯੂਜ਼ ਕਰਦੇ ਹਾਂ। ਇਹ ਕਾਲਾ ਜੀਰਾ ਤੇ ਇੱਕ ਹੁੰਦਾ, ਤੇ ਇੱਕ ਹੁੰਦਾ ਜੀ ਸਫੇਦ ਜੀਰਾ, ਤੇ ਜਿਹੜਾ ਜ਼ਿਆਦਾ ਬੈਨੀਫਿਟ ਹੁੰਦਾ ਉਹ ਕਾਲਾ ਜੀਰਾ ਹੀ ਹੁੰਦਾ। ਇਸ ਕਰਕੇ ਤੁਸੀਂ ਇਹਦੇ ਵਿੱਚ ਇਹ ਕਾਲਾ ਜੀਰਾ ਹੀ ਲੈਣਾ। ਤੇ ਇਹ ਆਪਾਂ ਇਹਦੇ ਵਿੱਚ ਲੈ ਰਹੇ ਹਾਂ ਜੀ 150 ਗ੍ਰਾਮ। ਤੇ ਇਹਦਾ ਸੇਵਨ ਕਰਨ ਦੇ ਨਾਲ ਜਿਵੇਂ ਪੁਰਸ਼ਾਂ ਨੂੰ ਕਈ ਪ੍ਰੋਬਲਮ ਰਹਿੰਦੀਆਂ ਨੇ ਬਾਡੀ ਵੱਲੋਂ, ਤੇ ਉਹਦੇ ਨਾਲ ਬਿਲਕੁਲ ਇਹ ਠੀਕ ਹੋ ਜਾਂਦੀਆਂ ਨੇ। ਇਸ ਕਰਕੇ ਆਪਾਂ ਇਹ ਲੈ ਰਹੇ ਇਹਦੇ ਵਿੱਚ 150 ਗ੍ਰਾਮ। ਤੇ ਹੁਣ ਇਹਨਾਂ ਸਾਰਿਆਂ ਦਾ ਜਿਹੜਾ ਆਪਾਂ ਮੇਲ ਹੈ ਜੀ, ਉਹ ਆਪਾਂ ਤੁਹਾਨੂੰ ਦੱਸ ਦਿੱਤਾ ਪਿਆ ਆਪਾਂ ਕਿੰਨੀ ਕਿੰਨੀ ਇਹਦੀ ਕੁਆਂਟੀਟੀ ਲੈਣੀ ਆ। ਜਿਹੜੇ ਆਪਾਂ ਸਾਰੇ ਮਸਾਲੇ ਲਏ ਆ ਜੀ, ਉਹਨਾਂ ਦੇ ਵਿੱਚ ਜਿਵੇਂ ਕਫਨਾਸ਼ਕ ਨੇ ਜ਼ਿਆਦਾਤਰ, ਜਿਵੇਂ ਲੌਂਗ ਹੋਏ ਉਹ ਵੀ ਗਰਮ ਨੇ, ਤੇ ਜਿਵੇਂ ਸੁੰਢ ਹੋਈ ਇਹ ਵੀ ਗਰਮ ਆ, ਜੈਫਲ ਵੀ ਗਰਮ ਆ, ਕਾਲੀ ਮਿਰਚ ਵੀ ਗਰਮ ਆ। ਇਹਦੇ ਵਿੱਚ ਜ਼ਿਆਦਾਤਰ ਜਿਹੜੇ ਗਰਮ ਮਸਾਲੇ ਦੇ ਵਿੱਚ ਗਰਮ ਮਸਾਲੇ ਹੀ ਜ਼ਿਆਦਾਤਰ ਇਹਦੇ ਵਿੱਚ ਹੁੰਦੇ ਨੇ, ਜਿਹੜੇ ਜਿਨ੍ਹਾਂ ਦੀ ਤਸੀਰ ਵੀ ਗਰਮ ਹੁੰਦੀ ਆ। ਤੇ ਉਹਨਾਂ ਸਾਰਿਆਂ ਦੀ ਗਰਮ ਮਸਾਲੇ ਦੀ ਤਸੀਰ ਨੂੰ ਬੈਲੈਂਸ ਕਰਨ ਵਾਸਤੇ ਜਿਹੜਾ ਧਨੀਆ ਵਾ ਇਹਨੂੰ ਠੰਡਾ ਮੰਨਿਆ ਜਾਂਦਾ। ਇਸ ਕਰਕੇ ਜਿਹੜਾ ਧਨੀਆ ਇਹਨਾਂ ਦੇ ਸਾਰੇ ਗਰਮ ਮਸਾਲੇ ਦੀ ਜਿਹੜੀ ਗਰਮੀ ਆ ਉਹ ਬੈਲੈਂਸ ਕਰੂਗੀ। ਇਸ ਕਰਕੇ ਜਿੰਨੀ ਕੁਆਂਟੀਟੀ ਆਪਾਂ ਸਾਰੇ ਮਸਾਲੇ ਦੀ ਲੈਣੀ ਆ, ਜਿਵੇਂ ਸਾਰੇ ਮਸਾਲਿਆਂ ਦੀ ਕੁਆਂਟੀਟੀ ਆਪਾਂ ਤੁਹਾਨੂੰ ਦੱਸ ਚੁੱਕੇ। ਤੇ ਹੁਣ ਆਪਾਂ ਇਹ ਜਿਹੜਾ 500 ਗ੍ਰਾਮ ਜਿਹੜਾ ਵਾ ਇਹ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸੁੱਕਾ ਧਨੀਆ, ਤੇ ਫਿਰ ਇਹ ਪੂਰਾ ਬੈਲੈਂਸ ਬਣ ਜਾਏਗਾ ਵੀ ਜਿਵੇਂ ਗਰਮ ਚੀਜ਼ਾਂ ਆਪਾਂ ਲਈਆਂ ਤੇ ਉਹਦੇ ਵਿੱਚ ਆਪਾਂ ਜਿਵੇਂ ਸੁੱਕਾ ਧਨੀਆ ਵੀ ਉਹਨਾਂ ਪਾ ਰਹੇ ਤੇ ਪੂਰਾ ਬੈਲੈਂਸ ਦਾ ਜਿਹੜਾ ਆਪਣਾ ਉਹ ਗਰਮ ਮਸਾਲਾ ਬਣ ਜਾਏਗਾ। ਤੇ ਬਾਕੀ ਇੱਕ ਰਹਿ ਗਈ ਜੀ ਇਹਦੇ ਵਿੱਚ, ਇਹ ਦੇਖੋ ਲਾਲ ਸੁੱਕੀ ਮਿਰਚ, ਇਹ ਆਪਸ਼ਨਲ ਆ, ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ ਵੀ ਤੁਸੀਂ ਜੇ ਨਹੀਂ ਪਾਉਣਾ ਚਾਹੁੰਦੇ, ਕਿਉਂਕਿ ਆਪਾਂ ਆਮ ਹੀ ਜਦੋਂ ਸਬਜ਼ੀ ਬਣਾਉਂਦੇ ਆ ਤੇ ਆਪਾਂ ਉਹਦੇ ਵਿੱਚ ਹਰੀ ਮਿਰਚ, ਲਾਲ ਮਿਰਚ ਪਾਊਡਰ ਆਪਾਂ ਯੂਜ਼ ਕਰਦੇ ਆ। ਜੇ ਤੁਸੀਂ ਤਿੱਖਾ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਫਿਰ ਤੁਸੀਂ ਇਹਦੇ ਵਿੱਚ ਲਾਲ ਮਿਰਚ ਪਾ ਸਕਦੇ ਹੋ, ਜੇ ਨਹੀਂ ਤੇ ਫਿਰ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ। ਤੇ ਇੱਕ ਵਾਰੀ ਤੁਸੀਂ ਇਹ ਜੀ ਗਰਮ ਮਸਾਲਾ ਘਰੇ ਬਣਾ ਕੇ ਦੇਖਿਓ, ਤੁਹਾਡੇ ਕਿਚਨ ਦੇ ਵਿੱਚੋਂ 4 ਦਿਨ ਸਮੈਲ ਨਹੀਂ ਜਾਊਗੀ ਵੀ ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈ ਗਰਮ ਮਸਾਲੇ ਦੀ, ਤੇ ਆਂਢ ਗੁਆਂਢ ਵੀ ਪਤਾ ਲੱਗ ਜੂ ਵੀ ਅੱਜ ਸਬਜ਼ੀ ਦੇ ਵਿੱਚ ਗਰਮ ਮਸਾਲਾ ਪਿਆ ਵਾ। ਤੇ ਇੱਕ ਵਾਰੀ ਤੁਸੀਂ ਬਣਾਇਓ ਜ਼ਰੂਰ। ਜਦੋਂ ਤੁਸੀਂ ਇਹ ਬਣਾਓਗੇ ਘਰੇ ਆਪਣਾ ਜਿਹੜਾ ਗਰਮ ਮਸਾਲਾ ਬਣਾ ਕੇ ਤੇ ਸਬਜ਼ੀ ਦੇ ਵਿੱਚ ਪਾ ਕੇ ਖਾਓਗੇ, ਜਦੋਂ ਵੱਖਰਾ ਤੁਹਾਨੂੰ ਟੇਸਟ ਆਊਗਾ ਨਾ, ਫਿਰ ਤੁਸੀਂ ਕਦੇ ਨਹੀਂ ਜਿਹੜਾ ਪੀਸਿਆ ਪਸਾਇਆ ਚਾਹੇ ਬਾਹਰੋਂ ਮਾਰਕੀਟ ਤੋਂ ਤੁਸੀਂ ਕਦੀ ਨਹੀਂ ਲੈ ਕੇ ਆਓਗੇ ਮਸਾਲਾ। ਤੇ ਇਹ ਜਿਹੜੇ ਸਾਰੇ ਗਰਮ ਮਸਾਲੇ, ਤੁਸੀਂ ਇਹ ਨਾ ਸੋਚਿਓ ਕਿ ਇਹ ਜਿਹੜੇ ਆਪਾਂ ਧੋ ਨਹੀਂ ਸਕਦੇ, ਇਹ ਵੀ ਵਧੀਆ ਵਾਸ਼ ਹੋ ਜਾਂਦੇ ਆ ਜੀ। ਤੁਸੀਂ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਛੰਨੀ 'ਚ ਪਾ ਕੇ ਤੁਸੀਂ ਅਜਵਾਇਣ ਵੀ ਧੋ ਸਕਦੇ ਹੋ, ਜੀਰਾ ਵੀ, ਕਾਲੀ ਮਿਰਚ ਵੀ ਤੇ ਧਨੀਆ ਵੀ। ਇੱਥੋਂ ਤੱਕ ਕਿ ਤੁਸੀਂ ਗੁਲਾਬ ਦੀਆਂ ਪੱਤੀਆਂ ਜਿਹੜੀਆਂ ਇਹਨਾਂ ਨੂੰ ਵੀ ਤੁਸੀਂ ਵਾਸ਼ ਕਰ ਸਕਦੇ ਹੋ। ਵਾਸ਼ ਕਰਕੇ ਫਿਰ ਇਹਨਾਂ ਨੂੰ ਜਿਹੜੀ ਪ੍ਰੋਪਰਲੀ ਜਿਹੜਾ ਮਸਾਲਾ ਲੌਂਗ ਟਾਈਮ ਤੱਕ ਤੁਸੀਂ ਚਲਾਉਣਾ ਨਾ, ਉਹਦੇ ਵਾਸਤੇ ਤੁਹਾਨੂੰ ਇਹਨੂੰ ਪ੍ਰੋਪਰਲੀ ਪਹਿਲਾਂ ਸੁਕਾਉਣਾ ਪਊਗਾ। ਇਹ ਦੇਖੋ, ਅਸੀਂ ਇਹ ਜਿਹੜਾ ਮਸਾਲਾ ਪਹਿਲਾਂ ਵਾਸ਼ ਕਰਕੇ ਸਾਰਾ ਜਿਹੜਾ ਮਿਕਸ ਕਰ ਲਿਆ ਸੀ ਜਿੰਨਾ ਅਸੀਂ ਬਣਾਉਣਾ। ਬਾਕੀ ਕੁਆਂਟੀਟੀ ਆਪਾਂ ਤੁਹਾਨੂੰ ਦੱਸੀ ਹੈ ਵੀ ਇਹਦੇ ਵਿੱਚ ਕਿੰਨੀ ਕਿੰਨੀ ਲੈਣੀ ਆ। ਇਦਾਂ ਜਿਹੜਾ ਮਿਕਸ ਮਸਾਲਾ ਜਿਹੜਾ ਸਾਰਾ ਹੋ ਜਾਏਗਾ। ਇਹ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜਾ ਸਾਰਾ ਹੀ ਮਸਾਲਾ ਆਪਾਂ ਮਿਕਸ ਕਰ ਲਿਆ। ਇਹਨੂੰ ਚੰਗੀ ਤਰ੍ਹਾਂ ਆਪਾਂ ਜਿਹੜੀਆਂ ਵਾ ਧੁੱਪਾਂ ਲਵਾਈਆਂ 2-3 ਵੀ ਇਹਦੇ ਵਿੱਚ ਬਿਲਕੁਲ ਵੀ ਨਮੀ ਨਾ ਰਵੇ। ਵੈਸੇ ਇੱਕ ਸੌਖਾ ਤਰੀਕਾ ਇਹ ਆ ਵੀ ਜੇ ਤੁਹਾਡੇ ਧੁੱਪ ਨਹੀਂ ਆ ਰਹੀ ਤੇ ਤੁਸੀਂ ਉਹ ਕੜਾਈ ਫਰਾਈ ਪੈਨ 'ਚ ਪਾ ਕੇ ਇਹਨੂੰ ਹਲਕਾ ਜਿਹਾ ਭੁੰਨ ਵੀ ਸਕਦੇ ਹੋ ਵੀ ਜਿਹਦੇ ਨਾਲ ਇਹਦੇ ਮਸਾਲੇ ਦੀ ਨਮੀ ਜਿਹੜੀ ਉਹ ਬਿਲਕੁਲ ਖਤਮ ਹੋ ਜੇ। ਸਿਰਫ ਹਲਕਾ ਜਿਹਾ ਇਹਨੂੰ ਤੁਸੀਂ ਭੁੰਨਣਾ ਹੈ, ਜ਼ਿਆਦਾ ਨਹੀਂ, ਕਿਉਂਕਿ ਹਰ ਮਸਾਲੇ ਦੇ ਅੰਦਰ ਵੀ ਤੇਲ ਹੁੰਦਾ ਤੇ ਜੇ ਤੁਸੀਂ ਜ਼ਿਆਦਾ ਭੁੰਨੋਗੇ ਤਾਂ ਤੇਲ ਛੱਡੂਗਾ, ਇਸ ਕਰਕੇ ਫਿਰ ਮਸਾਲਾ ਖਰਾਬ ਹੋਊਗਾ। ਤੇ ਤੁਸੀਂ ਇਹ ਜਿਹੜਾ ਵਾ ਭੁੰਨ ਕੇ ਸੁਕਾ ਕੇ ਤੇ ਫਿਰ ਵੀ ਤੁਸੀਂ ਬਣਾ ਸਕਦੇ ਹੋ। ਪਰ ਆਪਾਂ ਤੁਹਾਨੂੰ ਇਹ ਕਵਾਂਗੇ ਕਿ ਤੁਸੀਂ ਜਿਹੜਾ ਪੂਰੀ ਇਹਦੀ ਜੇ ਖੁਸ਼ਬੂ ਲੈਣੀ ਆ, ਪੂਰਾ ਇਹਦਾ ਟੇਸਟ ਤੁਸੀਂ ਲੈਣਾ, ਤੇ ਤੁਸੀਂ ਇਹਨੂੰ ਧੁੱਪ ਦੇ ਵਿੱਚ ਹੀ ਸੁਕਾਇਓ। ਉਹ ਤੇ ਉਹਨਾਂ ਵਾਸਤੇ ਹੈ ਨਾ ਵੀ ਜਿੱਥੇ ਧੁੱਪ ਨਹੀਂ ਆਉਂਦੀ ਤੇ ਉਹ ਤੁਸੀਂ ਇਦਾਂ ਕਰ ਸਕਦੇ ਹੋ। ਤੇ ਬਾਕੀ ਇਹਨੂੰ ਆਪਾਂ ਸੁਕਾ ਲਿਆ, ਇਹਨੂੰ ਹੁਣ ਆਪਾਂ ਹਮਾਮ ਦਸਤੇ ਦੇ ਵਿੱਚ ਕੁੱਟਾਂਗੇ। ਸਭ ਤੋਂ ਪਹਿਲਾਂ ਜਿਹੜੀ ਇਹ ਆਪਾਂ ਸੁੰਢ ਲਈ ਆ, ਚਾਹੇ ਜਿਵੇਂ ਜੈਫਲ ਲਏ ਨੇ, ਇਹਨਾਂ ਨੂੰ ਕੁੱਟ ਲਾਂਗੇ। ਇਹਨਾਂ ਨੂੰ ਆਪਾਂ ਕੁੱਟ ਕੇ ਫਿਰ ਇਹਨਾਂ ਨੂੰ ਛੰਨੀ ਦੇ ਨਾਲ ਆਪਾਂ ਨੂੰ ਛਾਣ ਕੇ ਤੇ ਫਿਰ ਆਪਾਂ ਕੱਚ ਦੇ ਜਿਹੜਾ ਡੱਬਾ ਵਾ ਕੋਈ ਲੈਣਾ, ਉਹਦੇ ਵਿੱਚ ਤੁਸੀਂ ਪਾ ਕੇ ਰੱਖਣਾ ਲੌਂਗ ਟਾਈਮ ਤੱਕ। ਬਹੁਤ ਹੀ ਵਧੀਆ ਇਹਦੀ ਸਮੈਲ ਵੀ ਆਉਂਦੀ ਆ, ਖੁਸ਼ਬੂ ਆਉਂਦੀ ਆ, ਸਬਜ਼ੀ ਦਾ ਟੇਸਟ ਵੀ ਜਿਹੜਾ ਵਧਾ ਦਿੰਦਾ। ਤੇ ਜੇ ਤੁਹਾਡੇ ਕੋਲ ਹਮਾਮ ਦਸਤਾ ਵਗੈਰਾ ਨਹੀਂ ਆ ਤੇ ਤੁਸੀਂ ਇਹਨੂੰ ਗ੍ਰਾਈਂਡਰ ਦੇ ਵਿੱਚ ਵੀ ਰਗੜ ਸਕਦੇ ਹੋ, ਪਰ ਜਿਹੜਾ ਅਸਲ ਸਵਾਦ ਆ ਉਹ ਹੱਥ ਨਾਲ ਕੁੱਟੇ ਮਸਾਲੇ ਦਾ ਹੀ ਆਉਂਦਾ ਵਾ। ਇਹ ਥੋੜਾ ਜਿਹਾ ਦਰਦਰਾ ਵੀ ਰੱਖਣਾ ਹੈ, ਤੇ ਕਿਉਂਕਿ ਜਦੋਂ ਤੁਸੀਂ ਬਾਜ਼ਾਰ ਤੋਂ ਲੈ ਕੇ ਆਉਂਦੇ ਨਾ, ਬਿਲਕੁਲ ਐ ਉਹਨਾਂ ਨੇ ਪੀਸਿਆ ਹੁੰਦਾ ਐ, ਲੱਗਦਾ ਹੀ ਨਹੀਂ, ਸਮਝ ਨਹੀਂ ਲੱਗਦੀ ਵੀ ਇਹ ਕੀ ਫੱਕ ਜੀ ਆ ਕਿ garam masala ਹੈ। ਇਹ ਤੁਸੀਂ ਥੋੜਾ ਦਰਦਰਾ ਰੱਖਣਾ ਤਾਂ ਕਿ ਹਰ ਇੱਕ ਚੀਜ਼ ਵਿੱਚੋਂ ਦਿਸੇ ਵੀ ਤੇ ਸਮੈਲ ਵੀ ਆਵੇ, ਉਸ ਚੀਜ਼ ਦੀ ਖੁਸ਼ਬੂ ਵੀ ਆਵੇ ਵੀ ਇਹ garam masala ਆਪਾਂ ਬਣਾਇਆ। ਤੇ ਇਹਨੂੰ ਅਸੀਂ ਹਮਾਮ ਦਸਤੇ 'ਚ ਕੁੱਟ ਕੇ ਤੇ ਇਹਨੂੰ ਅਸੀਂ ਪੀਸ ਕੇ ਬਣਾਵਾਂਗੇ। ਤੇ ਇਹ ਕੁਆਂਟੀਟੀ ਆਪਾਂ ਤੁਹਾਨੂੰ ਸਾਰੀ ਦੱਸ ਦਿੱਤੀ ਆ। ਤੁਹਾਡੀ ਮਰਜ਼ੀ ਆ ਕਿ ਤੁਸੀਂ ਕੱਲਾ ਕੱਲਾ ਮਸਾਲਾ ਵਾਸ਼ ਕਰਨਾ, ਤੁਹਾਡੀ ਮਰਜ਼ੀ ਆ ਕਿ ਤੁਸੀਂ ਇਦਾਂ ਮਿਕਸ ਸਾਰਾ ਮਸਾਲਾ ਕਰਕੇ ਉਹਨੂੰ ਵਾਸ਼ ਕਰਕੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਸੁਕਾਉਣਾ ਵਾ ਕੱਪੜੇ ਤੇ, ਚਾਹੇ ਤੁਸੀਂ ਸੁੱਕਣੇ ਪਾ ਦਿਓ, ਕਿਉਂਕਿ ਜੇ ਜ਼ਿਆਦਾ ਤੁਸੀਂ ਇਹਨੂੰ ਪਾਣੀ ਦੇ ਵਿੱਚ ਰੱਖੋਗੇ, ਚਾਹੇ ਕਿਵੇਂ ਜਿਵੇਂ ਪਾਣੀ ਦੇ ਵਿੱਚ ਧੋ ਕੇ ਤੁਸੀਂ ਥਾਲੀ 'ਚ ਪਾ ਦੋਗੇ, ਥੱਲੇ ਜਿਹੜੀ ਨਮੀ ਜਲਦੀ ਉਹ ਨਹੀਂ ਖਤਮ ਹੋਊਗੀ ਤੇ ਮਸਾਲਾ ਖਰਾਬ ਵੀ ਹੋ ਸਕਦਾ। ਇਸ ਕਰਕੇ ਧੋਣ ਲੱਗੇ ਵੀ ਇਹਦਾ ਤੁਸੀਂ ਧਿਆਨ ਰੱਖਣਾ ਕਿ ਇਹਨੂੰ ਚਾਹੇ ਤੇ ਜਾਲੀ ਵਾਲੇ ਕਿਸੇ ਚੀਜ਼ ਦੇ ਵਿੱਚ ਸੁੱਕਣੇ ਪਾਇਓ ਤੇ ਚਾਹੇ ਕੱਪੜੇ ਤੇ ਚੰਗੀ ਤਰ੍ਹਾਂ ਇਹਨੂੰ ਜਿਹੜਾ ਸੁੱਕਣੇ ਪਾਉਣਾ ਹੈ। ਜਦੋਂ ਪੂਰਾ ਸੁੱਕ ਗਿਆ ਤੇ ਫਿਰ ਤੁਸੀਂ ਇਹਦਾ garam masala ਤਿਆਰ ਕਰਨਾ ਜੀ। ਇਹਨੂੰ ਮਸਾਲੇ ਨੂੰ ਆਪਾਂ ਹਮਾਮ ਦਸਤੇ ਦੇ ਵਿੱਚ ਕੁੱਟ ਕੇ ਤੇ ਫਿਰ ਇਹਨੂੰ ਛੰਨੀ ਨਾਲ ਤਿਆਰ ਕਰਕੇ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਛਾਣ ਕੇ ਫਿਰ ਤਿਆਰ ਕਰਕੇ ਵਿਖਾਵਾਂਗੇ। ਤੇ ਹੁਣ ਤੁਸੀਂ ਮੈਨੂੰ ਇਹ ਕਮੈਂਟ ਕਰਕੇ ਦੱਸਿਓ ਜੇ ਕਿ ਤੁਹਾਨੂੰ ਇਹ ਸਾਡੀ garam masala ਬਣਾਉਣ ਦੀ ਵੀਡੀਓ ਕਿੱਦਾਂ ਦੀ ਲੱਗੀ, ਕਿਉਂਕਿ ਇਹਦੇ ਵਿੱਚ ਆਪਾਂ ਸਾਰੀ ਹੀ ਕੁਆਂਟੀਟੀ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਨਾਮ, ਸਾਰੀਆਂ ਚੀਜ਼ਾਂ ਦੇ ਫਾਇਦੇ ਤੇ ਆਪਾਂ ਸਾਰਾ ਕੁਝ ਤੁਹਾਨੂੰ ਦੱਸਿਆ। ਤੇ ਜੇ ਹੁਣ ਤੁਸੀਂ ਇਹ ਜਿਹੜੀ ਵੀਡੀਓ ਸਕਿਪ ਕਰਕੇ ਦੇਖੋਗੇ, ਫਿਰ ਤੁਸੀਂ ਸਵਾਲ ਮੈਨੂੰ ਕਮੈਂਟ ਕਰੋਗੇ, ਮੈਡਮ ਜੀ ਵੱਡੀ ਇਲਾਚੀ ਦੇ ਕੀ ਫਾਇਦੇ ਨੇ, ਮੈਡਮ ਜੀ ਛੋਟੀ ਇਲਾਚੀ ਕਿੰਨੀ ਲੈਣੀ ਆ। ਤੇ ਪਲੀਜ਼ ਤੁਹਾਨੂੰ ਰਿਕੁਐਸਟ ਹੱਥ ਜੋੜ ਕੇ ਕਿ ਵੀਡੀਓ ਜਿਹੜਾ ਉਹ ਪੂਰਾ ਦੇਖਿਓ ਜੇ, ਪੂਰਾ ਪ੍ਰੋਪਰਲੀ। ਜਦੋਂ ਤੁਸੀਂ ਇਹ ਸਾਰਾ ਸੁਣੋਗੇ, ਸਮਝੋਗੇ ਵੀ ਕਿਹੜੀ ਚੀਜ਼ ਕਿੰਨੀ ਲੈਣੀ ਆ, ਫਿਰ ਹੀ ਤੁਹਾਨੂੰ ਸਮਝ ਲੱਗੂਗੀ, ਫਿਰ ਹੀ ਤੁਹਾਡਾ ਜਿਹੜਾ garam masala ਪ੍ਰੋਪਰਲੀ ਬਣੂਗਾ।
ਹੁਣ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਜੇ ਕਿ ਤੁਹਾਨੂੰ ਸਾਡੀ ਇਹ Garam Masala ਬਣਾਉਣ ਦੀ ਵੀਡੀਓ ਕਿੱਦਾਂ ਦੀ ਲੱਗੀ। ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ। ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਆ ਜੀ ਮੇਰੀ ਹੱਥ ਜੋੜ ਕੇ ਕਿ ਪਲੀਜ਼ ਵੀਡੀਓ ਵੇਖ ਕੇ ਤੁਸੀਂ, ਪਹਿਲਾਂ ਤਾਂ ਮੈਂ ਕਹਿੰਦੀ ਨਹੀਂ ਵੀ ਵੀਡੀਓ ਵੇਖਣ ਤੋਂ ਪਹਿਲਾਂ ਕਰਿਓ, ਪਲੀਜ਼ ਵੀਡੀਓ ਵੇਖ ਕੇ ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਤਾਂ ਉਹਨੂੰ ਮੇਰੇ ਚੈਨਲ Rupblogars ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਨਾਲ ਹੀ ਉਹਦੇ ਨਾਲ ਇੱਕ ਘੰਟੀ ਆਉਂਦੀ ਹੈ ਜੀ, ਉਹਨੂੰ ਵੀ ਦੱਬ ਦਿਆ ਕਰੋ। ਉਹਦਾ ਕੋਈ ਪੈਸਾ ਨਹੀਂ ਲੱਗਦਾ, ਬਿਲਕੁਲ ਫ੍ਰੀ ਆ। ਉਹ ਇਸ ਕਰਕੇ ਹੈ ਕਿ ਜਦੋਂ ਵੀ ਆਪਾਂ ਕੋਈ ਲੇਟੈਸਟ ਵੀਡੀਓ ਪਾਵਾਂਗੇ ਤੇ ਤੁਹਾਡੇ ਕੋਲ ਨੋਟੀਫਿਕੇਸ਼ਨ ਜਿਹੜੀ ਉਹ ਜਲਦੀ ਤੋਂ ਜਲਦੀ ਪਹੁੰਚ ਸਕੇ। ਇਸ ਕਰਕੇ ਤੁਸੀਂ ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਹੁਣ ਇੱਥੇ ਆਪਾਂ ਵੀਡੀਓ ਦਾ ਕਰਦੇ ਜੀ ਐਂਡ ਤੇ Garam Masala ਪੀਸ ਕੇ ਤੇ ਸਬਜ਼ੀ ਦੇ ਵਿੱਚ ਪਾ ਕੇ ਖਾ ਕੇ ਕਰਾਂਗੇ ਇੰਜੋਏ। ਮਿਲਦੇ ਆ ਨੈਕਸਟ ਵੀਡੀਓ, ਤਦ ਤੱਕ ਲਈ ਬਾਏ।